ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ PANGONG LAKE ਤੋਂ। ਇਸ ਸਮੇਂ ਸਵੇਰ ਦੇ ਵੱਜ ਚੁੱਕੇ ਆ 5:10 ਤੇ ਆਪਾਂ ਇੱਥੋਂ ਜਿਹੜਾ ਸਨਰਾਈਜ਼ ਹੈਗਾ, ਸੂਰਜ ਚੜ੍ਹਦੇ ਨਾਲ ਤੁਹਾਨੂੰ ਕੱਲ੍ਹ ਗੱਲ ਕਰੀ ਸੀਗੀ ਵੀ ਸਮੇਂ ਦੇ ਨਾਲ ਇਹ ਜਿਹੜੀ ਲੇਕ ਆ ਇਹਦੇ ਪਾਣੀ ਦਾ ਰੰਗ ਬਦਲਦਾ। ਆਪਾਂ ਕੋਸ਼ਿਸ਼ ਕਰਾਂਗੇ ਦੇਖਣ ਦੀ। ਇੱਥੋਂ ਪਿੱਛੇ ਤੁਹਾਨੂੰ ਝੀਲ ਦਿਖਦੀ ਹੋਣੀ ਆ ਤੇ ਆਪਾਂ ਕੋਸ਼ਿਸ਼ ਕਰਾਂਗੇ ਇਹਦਾ ਰੰਗ ਦੇਖਣ ਦੀ ਤੇ ਬਦਲਦਾ ਰੰਗ ਦੇਖਣ ਦੀ। ਦੇਖਦੇ ਹਾਂ ਆਪਾਂ ਕੁਝ ਦਿਸਦਾ ਕਿ ਨਹੀਂ, ਤੇ ਜਿਸ ਤਰ੍ਹਾਂ ਦਾ ਦਿਸਦਾ ਤੁਹਾਨੂੰ ਉਸ ਤਰ੍ਹਾਂ ਦਾ ਤੁਹਾਡੀ ਸਕਰੀਨ ਤੇ ਵੀ ਆ ਜਾਊਗਾ। ਚਾਨਣ ਜਿਹਾ ਹੁੰਦਾ ਜਾਂਦਾ, ਦੇਖਦੇ ਹਾਂ ਸਨਰਾਈਜ਼ ਹੋਣ ਦੇ ਨਾਲ ਇਸ ਝੀਲ ਦੇ ਰੰਗ ਬਦਲਦੇ ਦੇ ਦੁਰਲੱਭ ਪਲ ਜੇ ਆਪਣੇ ਕਰਮਾਂ 'ਚ ਹੋਏ ਦੇਖਣੇ ਤਾਂ ਨਾਲ ਦੀ ਨਾਲ ਫਿਰ ਤੁਹਾਡੇ ਕਰਮਾਂ 'ਚ ਵੀ ਹੋਣਗੇ, ਤੁਹਾਨੂੰ ਵੀ ਦਿਸ ਜਾਣਗੇ। ਠੰਡੀ ਠੰਡੀ ਹਵਾ ਚੱਲ ਰਹੀ ਆ। ਜਿਵੇਂ ਤੁਹਾਨੂੰ ਦਿਖਾਇਆ ਸਾਰਾ ਮੂੰਹ ਸਿਰ ਕਵਰ ਕੀਤਾ ਵਾ, ਫਿਰ ਵੀ ਹੱਥ ਪੈਰ ਸੁੰਨ ਹੋ ਰਹੇ ਆ। ਥੋੜ੍ਹੀ ਦੇਰ ਬਾਅਦ ਜੇਬ 'ਚ ਪਾਈ ਦੇ ਹੱਥ ਦਸਤਾਨੇ ਵੀ ਪਾਏ ਵੇ ਆ ਖੈਰੋਂ ਤਾਂ, ਫਿਰ ਵੀ ਠੰਡ ਕਾਫੀ ਆ। ਉਹ ਦੂਰ ਤੱਕ ਫੈਲੀ ਹੋਈ ਝੀਲ, ਅਸੀਂ ਉੱਚੇ ਥਾਂ ਖੜ੍ਹ ਕੇ ਆ ਕੇ ਦੇਖਣ ਦੀ ਕੋਸ਼ਿਸ਼ ਕਰਦੇ ਹੈਗੇ ਆ ਜੇ ਕੁਛ ਦਿਸੂ ਤਾਂ। ਚਾਨਣ ਜਿਹਾ ਹੋ ਰਿਹਾ। ਇੱਧਰ ਸੂਰਜ ਨੂੰ ਸਾਹਮਣੇ ਨੇ ਜਿਹੜੀਆਂ ਪਹਾੜੀਆਂ, ਦੇਖੋ ਬਰਫ਼ ਦੇ ਉੱਤੇ ਪੂਰੀ ਲਸ਼ਕੋਰ ਪੈਣ ਲੱਗ ਗਈ। ਸਵੇਰ ਦੇ 5:15 ਹੋ ਗਏ। ਦੁਰਲੱਭ ਪਲ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਣ ਦੀ। ਦੇਖੋ ਇੱਧਰ ਪਹਾੜੀਆਂ ਤੇ ਪੂਰੀ ਧੁੱਪ ਪੈਣ ਲੱਗ ਗਈ, ਜਿਹੜੀਆਂ ਸੂਰਜ ਦੇ ਸਾਹਮਣੇ ਪੈਂਦੀਆਂ ਨੇ ਪਹਾੜੀਆਂ, ਇੱਧਰ ਪੂਰੀ ਧੁੱਪ ਪੈਣ ਲੱਗ ਗਈ। ਤੇ ਇਹ ਇੱਧਰ ਆ ਗਿਆ ਲੇਕ ਦਾ ਵਿਊ। ਪੂਰਾ ਲੇਕ ਦਾ ਵਿਊ। ਤੇ ਇੱਧਰ ਚੜ੍ਹਦੇ ਸੂਰਜ ਦੀ ਲਾਲੀ ਜੀ ਦਿਸਣ ਲੱਗ ਗਈ ਇੱਧਰ। ਇਹ ਉਹ ਉੱਥੇ ਸਾਹਮਣੇ ਉੱਥੋਂ ਸੂਰਜ ਨਿਕਲ ਰਿਹਾ। ਕਰੋ ਸਲਾਮ ਚੜ੍ਹਦੇ ਸੂਰਜ ਨੂੰ ਤੁਸੀਂ ਵੀ ਸਾਡੇ ਨਾਲ ਨਾਲ।
ਇਹ ਦਿਨ ਦੇ ਸਮੇਂ ਦੇ ਨਾਲ ਨਾਲ ਜਿਉਂ-ਜਿਉਂ ਸੂਰਜ, ਅਸਲ ਦੇ ਤਾਂ ਧਰਤੀ ਘੁੰਮਦੀ ਆ, ਸੂਰਜ ਦੀ ਦਿਸ਼ਾ ਚੇਂਜ ਹੁੰਦੀ ਆ, ਝੀਲ ਤੋਂ ਸਾਈਡ ਤੋਂ ਪੈਂਦਾ, ਕਿਸੇ ਪਾਸੇ ਹੋਰ ਪੈਂਦਾ, ਉਸ ਹਿਸਾਬ ਨਾਲ ਝੀਲ ਦੇ ਪਾਣੀ ਦੇ ਰੰਗ ਕਹਿੰਦੇ ਆ ਬਦਲਦੇ ਰਹਿੰਦੇ ਆ। ਆਪਾਂ ਅੱਜ ਅੱਖੀਂ ਦੇਖਣ ਦੀ ਕੋਸ਼ਿਸ਼ ਕਰਦੇ ਆ, ਜੇ ਦਿਸ ਗਏ ਤਾਂ। ਅਸਲ ਦੇ ਵਿੱਚ ਅਸੀਂ ਝੀਲ ਤੋਂ ਦੂਰ ਤਾਂ ਕਰਕੇ ਖੜ੍ਹੇ ਆ ਕਿਉਂਕਿ ਜਿਹੜੇ ਝੀਲ ਦੇ ਪਾਣੀ ਦਾ ਰੰਗ ਬਦਲਦਾ ਉਹ ਦੂਰੋਂ ਹੀ ਦਿਖਦਾ ਗਾ। ਜਿਵੇਂ ਰਾਤ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਸੀਂ ਦੇਖੋ ਤਾਂ ਉਦੋਂ ਝੀਲ ਦੇ ਪਾਣੀ ਦਾ ਰੰਗ ਨੀਲਾ ਸੀ, ਉੱਪਰੋਂ ਨੀਲੀ ਨੀਲਾ ਪਾਣੀ ਦਿਸਦਾ ਸੀਗਾ। ਤੇ ਹੁਣ ਹੈਗਾ ਜਿਹੜਾ ਇਹ ਹੋਰ ਰੰਗ ਦਾ ਹੈ ਦਿਸਦਾ ਹੈਗਾ, ਵਾਈਟ ਵਾਈਟ ਦਿਸਦਾ ਹੈਗਾ। ਤੇ ਦੇਖਦੇ ਹਾਂ ਸਮੇਂ ਦੇ ਨਾਲ ਜਦੋਂ ਸੂਰਜ ਇੱਧਰ ਹੋਰ ਪਾਸੇ ਹੁੰਦਾ ਹੈਗਾ ਉਦੋਂ ਕਿਵੇਂ ਬਦਲਦਾ। ਅਸਲ ਦੇ ਵਿੱਚ ਇੱਕਦਮ ਨਹੀਂ ਨਾ ਬਦਲਦਾ, ਹੌਲੀ ਹੌਲੀ ਹੈ, ਕਈ ਘੰਟੇ ਵੇਟ ਕਰਨੀ ਪੈਂਦੀ ਹੈ ਰੰਗ ਬਦਲਦੇ ਨੂੰ ਦੇਖਣ ਦੀ। ਆਪਾਂ ਦੇਖਦੇ ਹਾਂ ਥੋੜ੍ਹਾ ਸਮਾਂ ਜਿੰਨਾ ਕੁ ਹੋਇਆ ਉਨਾ ਕੁ ਦੇਵਾਂਗੇ ਇੱਥੇ। ਆਹ ਦੇਖੋ ਸੂਰਜ ਦੀ ਚਮਕ ਤੇਜ਼ ਹੋ ਗਈ ਤੇ ਅਸੀਂ ਜਦੋਂ ਇੱਥੋਂ ਦੇਖਦੇ ਹਾਂ ਅੱਖਾਂ ਦੇ ਨਾਲ, ਇਹ ਝੀਲ ਦੇ ਤਿੰਨ ਰੰਗ ਦਿਖਦੇ ਨੇ ਸਾਨੂੰ। ਹੁਣ ਤੁਹਾਨੂੰ ਸਕਰੀਨ ਤੇ ਸ਼ਾਇਦ ਨਹੀਂ ਦਿਸਣੇ ਹੈਗੇ। ਇੱਧਰ ਦੇਖੋ ਹਰਾ ਜਿਹਾ ਦਿਖਦਾ ਹੈਗਾ ਰੰਗ, ਤੇ ਆਹ ਸਾਹਮਣੇ ਇੱਥੇ ਲਾਲ ਜਿਹਾ ਆ ਗਿਆ। ਤੇ ਇੱਧਰ ਨੂੰ ਜਦੋਂ ਦੇਖਦੇ ਹੈਗੇ ਆ, ਉਹ ਦੂਰ ਜਦੋਂ ਦੇਖਦੇ ਹੈਗੇ ਆ, ਜ਼ੂਮ ਕਰਾਂ, ਇੱਧਰ ਥੋੜ੍ਹਾ ਜਿਹਾ ਨੀਲੱਤਣ ਜਿਹੀ ਦੇ ਵਿੱਚ ਨੀਲਾ ਜਿਹਾ ਮਤਲਬ ਰੰਗ ਵਟ ਗਿਆ। ਤੇ ਦਿਨੇ ਇਹ ਕਹਿੰਦੇ ਜਦੋਂ ਸੂਰਜ ਬਿਲਕੁਲ ਉੱਪਰ ਹੁੰਦਾ ਉਦੋਂ ਰੰਗ ਦਾ ਬਦਲਦਾ ਜ਼ਿਆਦਾ ਸਪਸ਼ਟ ਦਿਖਦਾ ਹੈਗਾ। ਤੇ ਫਿਰ ਵੀ ਸ਼ਾਇਦ ਤੁਹਾਨੂੰ ਸਕਰੀਨ ਤੇ ਨਾ ਦਿਸੇ, ਸ਼ਾਇਦ ਦਿਸਦਾ ਹੋਵੇ, ਪਰ ਇੱਥੋਂ ਲਾਈਵ ਅੱਖਾਂ ਦੇ ਨਾਲ ਮਤਲਬ ਜ਼ਰੂਰ ਇਹ ਦਿਸ ਰਿਹਾ ਹੈਗਾ ਸਾਨੂੰ। ਆਹ ਦੇਖੋ ਸੂਰਜ ਤੁਹਾਡੀ ਸਕਰੀਨ ਤੇ ਚਮਕਦਾ, ਤੇ ਨਾਲ ਦੀ ਨਾਲ ਝੀਲ ਦਾ ਰੰਗ ਵੀ ਥੋੜ੍ਹਾ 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 ਚੇਂਜ ਤਾਂ ਹੋਇਆ ਹੈਗਾ। ਖੈਰ ਜੇ ਤੁਹਾਨੂੰ ਦਿਖਦਾ ਹੋਵੇ, ਲਾਈਵ ਅੱਖਾਂ ਦੇ ਨਾਲ ਜ਼ਰੂਰ ਦਿਖਦਾ ਗਾ। ਤੇ ਦਿਨੇ ਆਪਾਂ ਹੈਗੇ ਆ ਇੱਥੇ 2-3 ਘੰਟੇ ਜੇ, ਦਿਨੇ ਕੋਸ਼ਿਸ਼ ਕਰਾਂਗੇ ਤੁਹਾਨੂੰ ਜੇ ਬਦਲ ਗਿਆ ਤਾਂ ਦਿਖਾਉਣ ਦੀ। ਲਓ ਜੀ, ਹੁਣ ਬ੍ਰੇਕਫਾਸਟ ਵਾਲਿਆਂ ਦਾ ਆ ਗਿਆ ਸੱਦਾ ਤੇ ਆਪਾਂ ਹੁਣ ਬ੍ਰੇਕਫਾਸਟ ਲੈਂਦੇ ਆ। ਪਹਿਲਾਂ ਪੋਹਾ ਲੈ ਲਿਆ ਆਪਾਂ, ਆਹ ਬ੍ਰੈਡ ਟੋਸਟ ਆ ਗਏ, ਨਾਲ ਇਹਨਾਂ ਨੇ ਬਟਰ ਦੇਤਾ। ਹੋਰ ਕੁਛ ਕੀ ਕੁਛ ਆਉਂਦਾ ਉਹ ਆਪਾਂ ਦੇਖਾਂਗੇ। ਬ੍ਰੈਡ ਜੈਮ, ਆਲੂ ਪਰੌਠਾ ਤੇ ਓਟਸ ਸਵੀਟਸ ਆ, ਓਟਸ ਦੀ ਖੀਰ ਜੀ। ਤੇ ਵੈਸੇ ਉਹ ਦੂਜਿਆਂ ਬੰਦਿਆਂ ਵਾਸਤੇ ਜਿਹੜੇ ਨਾਨ ਵੈਜੀਟੇਰੀਅਨ ਹੁੰਦੇ ਉਹਨਾਂ ਵਾਸਤੇ ਵੀ ਹੁੰਦਾ ਗਾ, ਪਰ ਉਹਨਾਂ ਤੋਂ ਆਪਾਂ ਕੀ ਲੈਣਾ ਜੋ ਆਪਾਂ ਵਰਤਦੇ ਨਹੀਂ ਹੈਗੇ। ਚਾਹ ਹੈਗੀ ਆ, ਫਰੂਟਸ ਹੈਗਾ, ਇੰਨਾ ਕੁ ਆਪਾਂ ਲੈਂਦੇ ਆ ਬ੍ਰੇਕਫਾਸਟ।
ਆਹ ਕੁਛ ਫਰੂਟਸ ਵੀ ਆ ਗਿਆ ਬ੍ਰੇਕਫਾਸਟ 'ਚ। ਇੱਥੋਂ ਜਦੋਂ ਆਪਾਂ ਦੇਖਦੇ ਹਾਂ ਲੇਕ 'ਤੇ ਖੜ੍ਹ ਕੇ, ਇਹ ਵੈਸੇ ਤਿੰਨ ਰੰਗ ਦਿਖਦੇ ਨੇ ਇੱਥੋਂ, ਹਰਾ, ਲਾਲ ਅਤੇ ਨੀਲਾ। ਉੱਪਰ ਤੋਂ ਥੋੜ੍ਹਾ ਜਿਹਾ ਪਹਾੜੀ ਦੇ ਜਾ ਕੇ ਉੱਚਾ, ਜਦੋਂ ਉੱਥੋਂ ਜ਼ਿਆਦਾ ਕੋਸ਼ਿਸ਼ ਕਰਾਂਗੇ ਸ਼ਾਇਦ ਉੱਥੋਂ ਵਧੀਆ ਸਪਸ਼ਟ ਦਿਖ ਜੇ। ਤੁਹਾਡੀ ਸਕਰੀਨ 'ਤੇ ਪਤਾ ਨਹੀਂ ਦਿਖਦਾ ਹੋਊਗਾ ਨਹੀਂ, ਇੱਥੋਂ ਲਾਈਵ ਅੱਖਾਂ ਦੇ ਨਾਲ ਤਾਂ ਮਤਲਬ ਬਿਲਕੁਲ ਦਿਖਦਾ ਵੀ ਰੰਗ ਤਿੰਨ ਨੇ ਹੁਣ ਇੱਥੇ। ਲਓ ਜੀ, ਕਰੋ ਦਰਸ਼ਨ 3 ਇਡੀਅਟ ਵਾਲੀਆਂ ਕੁਰਸੀਆਂ ਜਿਹਦੇ ਦੁਬਾਰਾ ਫੇਰ। ਸਵੇਰ ਦੇ 9:30 ਹੋ ਗਏ ਤੇ ਦੇਖੋ ਹੁਣ ਝੀਲ ਦਾ ਦ੍ਰਿਸ਼। ਬਹੁਤ ਸਾਰੇ ਸੈਲਾਨੀ ਆ ਗਏ। ਇੱਥੋਂ ਜਦੋਂ ਦੇਖਦੇ ਹਾਂ ਤਾਂ ਇਹ ਝੀਲ ਦੇ ਪਾਣੀ ਦਾ ਕਲਰ ਇੱਥੋਂ ਤਾਂ ਸਾਫ਼ ਦਿਸਦਾ ਹੈਗਾ, ਬਦਲਿਆ ਵਾ, ਤਿੰਨ ਕਲਰ ਨੇ। ਉੱਪਰ ਪਹਾੜਾਂ ਦੇ ਨਜ਼ਾਰੇ। ਦੇਖੋ ਸਾਫ ਸੁਥਰਾ ਪਾਣੀ। ਉਹ ਉੱਧਰ ਸਾਹਮਣੇ ਪਹਾੜੀਆਂ, ਇੱਧਰ ਉਹ ਹਰਾ ਰੰਗ, ਨੀਲਾ, ਉਸ ਤੋਂ ਅੱਗੇ ਲਾਲ ਹੈ। ਇਵੇਂ ਜਿਵੇਂ ਇੱਧਰ ਵੀ ਹੈਗਾ ਸਾਰਾ। ਸੈਲਾਨੀ ਬਹੁਤ ਸਾਰੇ ਫੋਟੋ ਕਰ ਰਹੇ ਨੇ, ਬਹੁਤ ਸਾਰੇ ਟੂਰਿਸਟ ਆਏ ਹੋਏ ਆ। ਹਾਂ, ਧੁੱਪ ਪੈਣ ਲੱਗ ਗਈ। ਖੈਰ ਅੱਖਾਂ 'ਤੇ ਪਾਣੀ ਦੇ, ਝੀਲ ਦੇ, ਪੈਂਗੋਂਗ ਝੀਲ ਦੇ ਸੂਰਜ ਦੀ ਧੁੱਪ ਦੇ ਵਿੱਚ ਲਿਸ਼ਕੋਰ ਪੈਣ ਲੱਗੀ, ਤਾਂ ਲਾਉਣੇ ਪੈ ਗਈਆਂ। ਕਿੰਨਾ ਕੁ ਠੰਡਾ, ਕਿੰਨਾ ਕੁ ਠੰਡਾ ਪਾਣੀ, ਬਹੁਤ ਠੰਡਾ, ਬਰਫ਼ ਆ ਜਮੀ ਪਾਣੀ। ਠਰ ਗਏ ਪੈਰ, ਠਰ ਗਏ, ਠਰ ਗਏ। ਆ ਜਾਓ ਬਾਹਰ ਫਿਰ ਜੇ ਠਰ ਗਏ ਤਾਂ। ਫੋਟੋ ਕਰ ਲੈਣ ਇੱਕ ਮਿੰਟ।
ਦੇਖੋ, ਪਹਾੜੀਆਂ ਦੇ ਉੱਤੇ, ਪਹਾੜਾਂ ਦੇ ਬਰਫ਼ਬਾਰੀ ਹੋਈ ਵੀ ਆ, ਉੱਪਰ ਬੱਦਲ ਤੇ ਇੱਧਰ ਆ ਹੌਲੀ ਹੌਲੀ ਘੁੰਮਦੇ ਘੁੰਮਦੇ ਦੇਖੋ ਸਾਰੇ ਪਾਸੇ ਇਸ ਪੈਂਗੋਂਗ ਝੀਲ ਦੇ ਸਾਰੇ ਪਾਸੇ ਉਹ ਦੂਰ ਤੱਕ ਤੁਹਾਨੂੰ ਦਿਖਦੀ ਹੋਣੀ ਆ। ਵੈਸੇ ਇੱਥੇ ਖੜ੍ਹ ਕੇ ਤਾਂ ਜਦੋਂ ਦੇਖਦੇ ਆ ਰੰਗ ਇਹ ਬਦਲਦੀ ਆ ਝੀਲ, ਪਤਾ ਲੱਗਦਾ, ਪਰ ਇਹ ਨਹੀਂ ਪਤਾ ਇਹ ਤੁਹਾਡੀ ਸਕਰੀਨ 'ਤੇ ਕੁਛ ਦਿਸ ਰਿਹਾ ਤੁਹਾਨੂੰ ਜਾਂ ਨਹੀਂ ਦਿਸ ਰਿਹਾ। ਝੀਲ ਦੇ ਉਧਰ ਪਹਾੜ, ਇਹ ਬੱਦਲ ਸਾਰੇ ਪਾਸੇ ਇੱਕੋ ਜਿਹੀ ਆ। ਪਹਾੜੀਆਂ ਦਾ ਦੇਖੋ ਕਿਤੇ ਕਾਲੀ ਆ, ਕਿਤੇ ਹੋਰ ਰੰਗ ਦੀ ਆ, ਕੋਈ ਭੂਰੀ ਜੀ। ਆਹ ਪਾਣੀ ਆ ਜਿਹੜਾ ਇੱਥੋਂ ਸਾਫ਼ ਸੁਥਰਾ ਤਾਂ ਹੈਗਾ ਹੀ, ਇੰਨਾ ਕਿੰਨਾ ਸਾਫ਼ ਸੁਥਰਾ ਤਾਂ ਹੈਗਾ ਹੀ ਹੈਗਾ। ਨਾਲ ਦੀ ਨਾਲ ਜਦੋਂ ਆਪਾਂ ਦੇਖਦੇ ਹਾਂ, ਇੱਥੋਂ ਨਿਗਾਹ ਮਾਰਦੇ ਹਾਂ, ਇਹ ਰੰਗ ਵੀ ਦਿਖਦੇ ਆ, ਹਰਾ, ਨੀਲਾ ਤੇ ਲਾਲ ਰੰਗ ਸਪਸ਼ਟ ਦਿਖਦੇ ਆ। ਦੇਖੋ ਪਾਣੀ ਦਾ ਜਿਹੜਾ ਲਹਿਰਾਂ ਬਾਹਰ ਨੂੰ ਆਉਂਦੀਆਂ ਨੇ, ਇਹਨਾਂ ਦੀ ਆਵਾਜ਼ ਤੁਹਾਨੂੰ ਸੁਣਦੀ ਹੋਊ। ਇੰਨਾ ਸਾਫ਼ ਸੁਥਰਾ ਪਾਣੀ, ਕੁਛ ਵੀ ਨਹੀਂ ਹੈਗਾ ਪਾਣੀ ਦੇ ਵਿੱਚ ਵੀ ਜਿਵੇਂ ਕਦੇ ਕਿਸੇ ਨੇ ਕੁਛ ਸੁੱਟਤਾ ਵਿੱਚ, ਕਦੇ ਕਿਸੇ ਨੇ ਕੁਛ ਸੁੱਟਤਾ। ਇੱਥੇ ਕੁਛ ਵੀ ਨਹੀਂ ਹੈਗਾ, ਨਾ ਕੋਈ ਕਾਗਜ਼ ਆ, ਨਾ ਕੁਛ ਹੋਰ ਆ, ਕੁਛ ਵੀ ਨਹੀਂ ਹੈਗਾ ਪਾਣੀ ਦੇ ਵਿੱਚ। ਬਹੁਤ ਸਾਫ਼ ਸੁਥਰੀ ਝੀਲ ਹੈਗੀ ਹੈ। ਗੁਜਰਾਤ ਅਸੀਂ ਮਾਂਡਵੀ ਬੀਚ ਦੇਖਿਆ ਸੀਗਾ, ਉਹ ਅਰਬ ਸਾਗਰ 'ਤੇ, ਉਹ ਖੈਰ ਸਾਫ਼ ਸੁਥਰਾ ਸੀ ਪਰ ਇੰਨਾ ਨਹੀਂ ਸੀਗਾ। ਤੇ ਗੋਆ ਵਾਲੀਆਂ ਬੀਚਾਂ ਜਿਹੜੀਆਂ ਸੀਗੀਆਂ ਉਹ ਵੀ ਹੈਗੀਆਂ ਵਧੀਆ ਸ਼ਾਨਦਾਰ ਆ, ਚੇਨਈ ਵਾਲੀਆਂ ਵੀ, ਮੁੰਬਈ ਵਾਲੀਆਂ ਵੀ, ਸਾਰਾ ਕੁਝ ਦੇਖਿਆ ਹੋਇਆ ਹੈਗਾ, ਪਰ ਆਹ ਸਾਨੂੰ ਸਾਰਿਆਂ ਨੂੰ ਵੱਧ ਸਾਫ਼ ਸੁਥਰੀ ਝੀਲ ਲੱਗੀ ਹੈਗੀ ਹੈ। ਬਿਲਕੁਲ ਸ਼ੀਸ਼ੇ ਵਾਂਗੂ ਵਿੱਚ ਦੀ ਸਭ ਕੁਝ ਦਿਖਦਾ, ਹੇਠਾਂ ਪੱਥਰ ਬਿਲਕੁਲ ਉਸ ਤਰ੍ਹਾਂ ਦਿਖਦੇ ਨੇ। ਦੇਖੋ ਪੱਥਰ ਵਿੱਚ ਬਿਲਕੁਲ ਦਿਸ ਰਹੇ ਨੇ। ਬਹੁਤ ਹੀ ਸਾਫ਼ ਸੁਥਰੀ ਝੀਲ ਆ, ਮੈਨੂੰ ਤਾਂ ਬਾਰ ਬਾਰ ਆਈ ਜਾਂਦਾ ਇੰਨੀ ਸਾਫ਼ ਸੁਥਰੀ ਝੀਲ ਕਿਵੇਂ ਆ ਇਹ। ਦੇਖੋ ਦੂਰ ਤੱਕ ਦਿਖਾਉਣਾ ਹੁਣ ਤੁਹਾਨੂੰ ਕਿੰਨੀ ਸਾਫ਼ ਸੁਥਰੀ ਆ। ਕਹਿੰਦੇ ਆ ਚੰਦਰ ਤਾਲ ਲੇਕ ਵੀ ਇੰਨੀ ਸਾਫ਼ ਹੈਗੀ ਆ, ਵੈਸੇ ਮੈਂ ਅਜੇ ਤੱਕ ਉਹ ਦੇਖੀ ਨਹੀਂ ਹੈਗੀ, ਪਰ ਜੇ ਹੈ ਵੀ ਇੰਨੀ ਸਾਫ਼ ਸੁਥਰੀ ਤਾਂ ਉਹ ਇਹ ਤੋਂ ਛੋਟੀ ਛੋਟੀ ਬਹੁਤ ਦੱਸਦੇ ਆ, ਇਹ ਵੱਡੀ ਬਹੁਤ ਆ ਝੀਲ।
ਹਾਂ, ਇੱਥੇ ਝੀਲ ਤੇ ਬਹੁਤ ਸਮਾਂ ਬਿਤਾ ਲਿਆ ਆਪਾਂ ਹੁਣ, ਤੇ ਕਿੰਨਾ ਕੁ ਸਮਾਂ ਬਿਤਾਵਾਂਗੇ? ਤੇ ਹੁਣ ਆਪਾਂ ਇੱਥੋਂ ਲੈਂਦੇ ਹਾਂ ਆਪਾਂ ਇਜਾਜ਼ਤ, ਤੇ ਉੱਪਰੋਂ ਦੇਖਾਂਗੇ ਕੋਈ ਵਿਊ ਜੇ ਵਧੀਆ ਆਊ ਤਾਂ ਉੱਤੋਂ ਤੁਹਾਨੂੰ ਫੇਰ ਦਿਖਾਵਾਂਗੇ। ਤੇ ਚਲੋ ਆਪਾਂ ਫਿਰ ਹੁਣ ਝੀਲ ਤੋਂ ਇਜਾਜ਼ਤ ਲਈਏ। ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾਉਣ ਦੀ। ਦੇਖੋ, ਉਹ ਉਧਰ ਸਿਰੇ ਤੇ ਨੀਲਾ ਰੰਗ, ਉਹਦੇ ਨਾਲ ਹੀ ਲਾਲ ਹੈਗਾ, ਤੇ ਫਿਰ ਇੱਧਰ, ਸੌਰੀ, ਨਾਲ ਹਰਾ ਸੀਗਾ ਤੇ ਇੱਧਰ ਨੇੜੇ ਆ ਕੇ ਲਾਲ ਜੀ ਭਾ ਮਾਰਦਾ ਗਾ ਰੰਗ। ਜਸਟ ਭਾ ਮਾਰਦਾ, ਹੋਰ ਕਿਤੇ ਰੰਗ ਪੇਂਟ ਤਾਂ ਨਹੀਂ ਕਰਿਆ ਵਾ। ਚਲੋ ਫਿਰ ਆਪਾਂ ਹੁਣ ਇੱਥੋਂ ਇਜਾਜ਼ਤ ਲੈ ਲਈਏ ਝੀਲ ਤੋਂ। ਦੁਬਾਰਾ ਦਿਖਾਉਣ ਦੀ। ਉਹ ਸਿਰੇ ਤੇ ਦੇਖੋ ਨੀਲਾ ਨੀਲਾ ਰੰਗ ਤੇ ਨਾਲ ਹੀ ਉਹਦੇ ਹਰਾ ਤੇ ਉਧਰ ਉਰੇ ਲਾਲ ਭਾ ਮਾਰਦਾ ਰੰਗ। ਇੱਧਰ ਆ ਇਹ ਉਹੀ ਆਮਿਰ ਖਾਨ ਦੀ 3 ਇਡੀਅਟ ਫਿਲਮ ਵਾਲੀ ਸ਼ੂਟਿੰਗ ਵਾਲੀਆਂ ਕੁਰਸੀਆਂ ਜਿਹੀਆਂ, ਸਕੂਟਰ ਜੇ ਇਹਨਾਂ ਨੇ ਖੜ੍ਹਾਏ ਵੇ ਨੇ ਇੱਥੇ, ਵੀ ਉਹ ਜਿਹੜੇ ਟੂਰਿਸਟ ਨੇ, ਸੈਲਾਨੀ ਆਉਂਦੇ ਆ ਇੱਥੇ, ਉਹਨਾਂ ਦੀਆਂ ਫੋਟੋ ਇਹਨਾਂ ਤੇ ਬੈਠ ਕੇ ਕਰਵਾਉਂਦੇ ਆ ਤੇ ਇਹਨਾਂ ਦਾ ਇਹਨਾਂ ਦੇ ਨਾਲ ਰੁਜ਼ਗਾਰ ਚੱਲਿਆ ਹੋਇਆ ਹੈਗਾ। ਆਹ ਜਬ ਤੱਕ ਹੈ ਜਾਨ, ਉਹਦੇ ਵਾਲਾ ਖੜ੍ਹਾ ਬੁਲਟ। ਲਦਾਖ ਦੀ ਖੂਬਸੂਰਤੀ ਦੇ ਫੇਰ ਦਰਸ਼ਨ ਕਰੋ ਇੱਕ ਵਾਰੀ। ਪਹਾੜ ਉੱਪਰ ਬਰਫਾਂ ਲੱਦੇ। ਇੱਧਰ ਝੀਲ PANGONG LAKE, ਦੂਰ ਤੱਕ ਵਿਸ਼ਾਲ ਝੀਲ ਲਦਾਖ। Ladakh, the land of high passes। ਬਹੁਤ ਸਾਰੇ ਪਾਸ ਨੇ ਇੱਥੇ, ਦਰੇ ਜਿਹਨੂੰ ਪੰਜਾਬੀ 'ਚ ਕਹਿੰਦੇ ਹੈਗੇ ਆ, ਉਹ ਲੰਘ ਕੇ ਲਦਾਖ ਪਹੁੰਚਦਾ ਅਗਲਾ, ਤਾਂ ਹੀ ਇਹਨੂੰ the land of high passes ਕਿਹਾ ਜਾਂਦਾ ਹੈ। ਇਹ ਹੈਗਾ ਵਾਈਟ ਹੈਵਨਸ ਕਾਟੇਜ ਪੈਂਗੋਂਗ, ਬਿਲਕੁਲ ਪੈਂਗੋਂਗ ਲੇਕ ਦੇ ਕਿਨਾਰੇ ਤੇ ਆ। ਤੇ ਇਹ ਆਪਣੇ ਹੈਗੇ ਨੇ ਇਹਨਾਂ ਦੇ ਕੈਂਪ। ਇੱਧਰ ਕੈਂਪ ਆ ਬਿਲਕੁਲ ਝੀਲ ਦੇ ਨੇੜੇ। ਤੇ ਇਹ ਅਸੀਂ ਆਮ ਤੌਰ ਤੇ ਵੰਡਰੋਨ ਕੰਪਨੀ ਦੇ ਥਰੂ ਕਰਾਉਂਦੇ ਹੁੰਦੇ ਆ। ਤੇ ਵੰਡਰੋਨ ਕੰਪਨੀ ਦਾ ਇਹ ਹੈਗਾ ਵੀ ਉਹ ਨਾ ਵਿਊ, ਵਧੀਆ ਵਿਊ ਤੇ ਉਹ ਦੇ ਦਿੰਦੇ ਨੇਗੇ। ਤੇ ਇਹ ਸਨਮ ਖੜ੍ਹੇ ਨੇ, ਸਨਮ ਨੇ, ਇਨਕਾ ਨਾਮ ਹੈ ਸਨਮ। ਤੇ ਜੇ ਹੈਗਾ ਇਹ ਹੈਗਾ ਇਹਨਾਂ ਦਾ ਡਾਈਨਿੰਗ ਹਾਲ ਕਹਿ ਲਈਏ ਜਾਂ ਬ੍ਰੇਕਫਾਸਟ ਵਾਲਾ ਕਹਿ ਲਈਏ, ਸਭ ਕੁਝ ਖਾਣੇ ਦਾਣੇ ਵਾਲਾ। ਇਹਨਾਂ ਦਾ ਖਾਣਾ ਬਹੁਤ ਵਧੀਆ ਹੁੰਦਾ ਇੱਕ ਤਾਂ ਪਹਿਲੀ ਗੱਲ ਤਾਂ ਇਹ ਹੈਗਾ, ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਨਾਸ਼ਤਾ ਵੀ ਇਹਨਾਂ ਦਾ ਵਧੀਆ ਸੀਗਾ ਤੇ ਰਾਤੀ ਜਿਹੜਾ ਡਿਨਰ ਸੀਗਾ ਉਹ ਵੀ ਬਹੁਤ ਵਧੀਆ ਸੀਗਾ। ਹੁਣ ਸਾਰੇ ਇੱਥੇ ਟੂਰਿਸਟ ਸੀਗੇ, ਉਹ ਤਾਂ ਚਲੇ ਗਏ, ਅਸੀਂ ਵੀ ਰਹਿ ਗਏ ਇਕੱਲੇ ਬਸ। ਤੇ ਇਹਨਾਂ ਦੀ ਹੁਣ ਆਪਾਂ ਪੇਮੈਂਟ ਕਰਕੇ ਆਪਾਂ ਵੀ ਇੱਥੋਂ ਲੈਂਦੇ ਹਾਂ ਇਜਾਜ਼ਤ। ਹੋਰ ਵੀ ਕੈਸੇ ਰਹਾ? Okay, thank you. ਲੈ ਵੀ ਹੁਣ ਆਪਾਂ ਇੱਥੋਂ ਲੈਂਦੇ ਹਾਂ ਇਜਾਜ਼ਤ। ਤੇ ਇਹ ਹੈਗੇ ਨੇ ਸਨਮ, ਇਹਨਾਂ ਨੇ ਬਹੁਤ ਸਾਡੀ ਸੇਵਾ ਕੀਤੀ ਵੀ, ਬਹੁਤ ਬਹੁਤ ਧੰਨਵਾਦ ਵੀ ਤੁਹਾਡਾ, thank you. ਫਿਰ ਮਿਲਾਂਗੇ, ਚੰਗਾ, ਓਕੇ। ਦੇਖੋ, ਇਸ ਪੈਂਗੋਂਗ ਝੀਲ ਦੇ ਦਰਸ਼ਨ ਕਰੋ। ਸ਼ਾਇਦ ਇੱਥੋਂ ਤੁਹਾਨੂੰ ਕੁਝ ਰੰਗ ਦਾ ਫਰਕ ਦਿਸਦਾ ਹੋਵੇ। ਸ਼ਾਇਦ ਕੋਈ ਰੰਗ ਦਾ ਫਰਕ ਦਿਸਦਾ ਹੋਵੇ। ਇੱਥੋਂ ਦੇਖੋ ਜੇ ਤੁਹਾਨੂੰ ਉਹ ਰੰਗ ਦਾ ਫਰਕ ਦਿਸਦਾ ਹੋਵੇ। ਹਰਾ, ਲਾਲ ਤੇ ਨੀਲਾ ਦਿਸਦਾ, ਭਾ ਮਾਰਦਾ ਰੰਗ ਇੱਥੋਂ। ਕੈਮਰੇ 'ਚ ਦੇਖ ਕੀ ਰਿਹਾ। ਪੈਂਗੋਂਗ ਲੇਕ ਦੇ ਜਿੱਥੋਂ ਤੱਕ ਦਿਖਦੀ ਆ, ਕਰ ਲਓ ਦਰਸ਼ਨ। ਲਓ ਜੀ, ਇੱਥੋਂ ਦੇਖੋ, ਸ਼ਾਇਦ ਤੁਹਾਨੂੰ ਇਸ ਪੈਂਗੋਂਗ ਲੇਕ ਦੇ ਪਾਣੀ ਦੇ ਰੰਗ ਦੇ ਵਿੱਚ ਕੋਈ ਫਰਕ ਦਿਸੇ ਸ਼ਾਇਦ। ਉਹ ਥੱਲੇ ਹੈਗੇ ਨੇ ਕੈਂਪ, ਜਿੱਥੇ ਅਸੀਂ ਰੁਕੇ ਹੋਏ ਸੀਗੇ, ਤੇ ਅੱਗੇ ਉਸ ਤੋਂ ਝੀਲ ਦਾ ਪਾਣੀ, ਸ਼ਾਇਦ ਤੁਹਾਨੂੰ ਰੰਗ ਦਿਖਦੇ ਹੋਣ ਵੱਖੋ ਵੱਖਰੇ। ਉਹ ਦੂਰ ਤੱਕ ਬੜੀ ਵੱਡੀ ਝੀਲ ਹੈਗੀ ਆ। ਦੇਖੋ ਝੀਲ ਦਾ ਵਿਊ, ਕਮਾਲ ਦਾ ਵਿਊ ਆ ਝੀਲ ਦਾ। ਦੇਖੋ ਜੀ, ਤੁਹਾਨੂੰ ਇੱਥੋਂ ਝੀਲ ਦਾ ਵਿਊ ਦਿਖਾ ਰਹੇ ਹਾਂ। ਸ਼ਾਨਦਾਰ ਝੀਲ, ਖੂਬਸੂਰਤ ਝੀਲ ਪੈਂਗੋਂਗ ਦੀ, ਲੱਦਾਖ ਦੀ ਸ਼ਾਨ, ਇੰਡੀਆ ਦੀ ਸ਼ਾਨ, ਵੈਸੇ ਵਰਲਡ ਫੇਮਸ ਲੇਕ ਹੈ। ਹਰਾ, ਲਾਲ, ਨੀਲਾ ਰੰਗ ਸਾਫ਼ ਦਿਸਦਾ ਇੱਥੋਂ। ਵੱਖਰੇ ਰੰਗ, ਉਹ ਨਾਲ ਜੇ ਪਹਾੜੀ ਤੇ ਨੀਲਾ ਬਿਲਕੁਲ, ਆਹ ਵਿਚਾਲੇ ਲਾਲ ਜਿਹਾ ਗਿਆ, ਤੇ ਇੱਧਰ ਹੋ ਸਿਰੇ ਤੇ ਬਿਲਕੁਲ ਹਰਾ ਰੰਗ ਦਿਸਦਾ।
ਇੱਧਰ ਦੇਖੋ, ਹਰਾ ਰੰਗ ਜਮਾ ਐ ਅੱਖਾਂ ਨਾਲ ਦਿਖਦਾ ਪੂਰਾ, ਅੱਖਾਂ ਨਾਲ ਤਾਂ ਦਿਖਦਾ, ਨੰਗੀ ਅੱਖ ਨਾਲ ਬਿਲਕੁਲ ਦਿਖਦਾ। ਸਕਰੀਨ ਤੇ ਸ਼ਾਇਦ ਤੁਹਾਨੂੰ ਨਾ ਦਿਖਦਾ ਹੋਵੇ। ਬਾਰ-ਬਾਰ ਦੇਖਣ ਨੂੰ ਜੀ ਕਰਦਾ। ਅੱਖੀਂ ਦੇਖ ਨਾ ਰੱਜੀਆਂ। ਇਹ ਆ ਕੁਦਰਤ ਦੇ ਨਜ਼ਾਰੇ। ਤਾਂ ਹੀ ਸਰਤਾਜ ਨੇ ਗਾਇਆ, ਕੁਦਰਤ ਤੋਂ ਪਾਰ ਨਹੀਂ ਬਣਿਆ। ਕੁਦਰਤ ਤੋਂ ਪਾਰ ਕੁਛ ਨਹੀਂ ਹੈਗਾ।
ਇਹ ਸੀ ਵਰਲਡ ਫੇਮਸ ਪੈਂਗੋਂਗ ਲੇਕ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੀ ਹੋਊਗੀ। ਤੇ ਹੁਣ ਆਪਾਂ ਇੱਥੋਂ ਲੈਂਦੇ ਹਾਂ ਇਜਾਜ਼ਤ। ਅੱਜ ਆਪਾਂ ਸ਼ਾਮ ਤੱਕ ਚਾਂਗਲਾ ਪਾਸ ਹੁੰਦੇ ਹੋਏ ਲੇਹ ਪਹੁੰਚਾਂਗੇ। ਲੇਹ ਇੱਕ ਕੰਮ ਸੀਗਾ, ਵੈਸੇ ਤਾਂ ਮਨਾਲੀ ਨੂੰ ਰਸਤਾ ਹੋਰ ਵੀ ਹੈਗਾ, ਤੇ ਇਸ ਕਰਕੇ ਕੰਮ ਕਰਕੇ ਆਪਾਂ ਨੂੰ ਲੇਹ ਜਾਣਾ ਪੈਣਾ ਗਾ। ਤੇ ਫਿਰ ਅੱਜ ਆਪਾਂ ਇਹ ਬਲੌਗ ਅੱਜ ਦਾ ਇੱਥੇ ਹੀ ਸਮਾਪਤ ਕਰਦੇ ਹੈਗੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।